ਲਓ ਜੀ ਭਾਜੀ, ਆ ਦੇਖ ਲਓ ਲੋਕਾਂ ਦੇ ਹਾਲ ਕੀ ਆ। ਆ ਭਾਜੀ, ਆ ਵੀ ਆ ਧਾਰਮਿਕ ਕਿਤਾਬਾਂ ਵੀ ਇੱਥੇ ਸਿੱਟੀਆਂ ਆ।
ਹੋਰ ਹੋਰ ਇਹ ਭਾਜੀ, ਆ ਦੇਖੋ।
ਓ ਹੋ ਹੋ, ਕੀ ਆ ਇਹ? ਦਿਖਾਇਓ, ਸੁੰਦਰਕਾਂਡ।
ਸ਼੍ਰੀ ਤਾਂਤਰਿਕ ਮੰਤਰ, ਸ਼੍ਰੀ ਹਨੂਮਾਨ ਚਾਲੀਸਾ, ਹਨੂਮਾਸ਼ਟਕ, ਬਜਰੰਗ ਬਾਣ, ਰਾਮ ਸਤੁਤੀ, ਰਾਮਾਵਤਾਰ, ਹਨੂਮਾਨ ਜੀ ਐਵੰ ਰਾਮਾਇਣ ਜੀ ਕੀ ਆਰਤੀ ਸਹਿਤ।
ਹਾਂ,
ਲਓ
ਯਾਰ ਇਹ ਇੱਥੇ ਇਦਾਂ ਸਿੱਟ ਜਾਂਦੇ ਆ ਲੋਕੀ।
ਆਹ ਦੇਖ ਲਓ ਭਾਜੀ, ਮੈਂ ਤਾਂ ਪਹਿਲੀ ਵਾਰੀ ਦੇਖ ਕੇ ਹੈਰਾਨ ਹੋਇਆ।
ਓਏ ਹੋਏ, ਇੰਨਾ ਤਾਂ ਆ ਵੀ ਮੈਂ ਦੇਖਿਆ ਇੱਥੇ ਨਾਰੀਅਲ ਵਗੈਰਾ ਜਾਂ ਇਦਾਂ ਸਿੱਟਦੇ ਆ ਸਮੱਗਰੀਆਂ।
ਆਹ ਦੇਖੋ ਤਾਂ, ਆਹ ਦੇਖੋ ਕਿੰਨਾ ਨੈਚੁਰਲ ਪਾਣੀ ਵਗਦਾ।
ਹਾਂ
ਆਹ ਦੇਖੋ ਕਿੱਦਾਂ ਲਲੇਰ ਤੇ ਗੰਦ ਲੋਕਾਂ ਨੇ ਪਾਇਆ। ਇਹ ਇੱਥੋਂ ਤੱਕ ਕਿ ਆਪਣੀਆਂ ਧਾਰਮਿਕ ਵੀ ਭਾਜੀ ਦੇਖੋ ਪੁਸਤਕਾਂ ਜਾਂ ਗ੍ਰੰਥ, ਹਨੂਮਾਨ ਚਾਲੀਸਾ ਦੇਖੋ ਕਿੰਨਾ ਮਤਲਬ ਕਿ ਉਹ ਆ ਲੋਕਾਂ ਲਈ, ਹਨਾ।
ਓਏ ਹੋਏ, ਹੋਰ ਭਾਜੀ ਆ ਦੇਖੋ ਤਾਂ।
ਆਹ ਦੇਖੋ ਆਪਣੇ ਹਨੂਮਾਨ ਜੀ ਦੀ ਫੋਟੋ ਆ। ਆਹ ਤੁਹਾਡੇ ਹੈਗੇ ਆ ਆਪਣੇ ਵਿਸ਼ਨੂੰ ਜੀ, ਵਿਸ਼ਨੂੰ ਜੀ ਅਵਤਾਰ।
ਬਰਸ। ਓਏ ਹੋਏ,
ਪਤਾ ਨਹੀਂ ਬ੍ਰਹਿਸਪਤੀ ਦੇਵ ਨੂੰ ਸ਼ਾਇਦ ਵਿਸ਼ਨੂੰ ਜੀ ਕਹਿੰਦੇ ਹੋਣ, ਜੋ ਸ਼ਕਲ ਤੋਂ ਤਾਂ ਮੰਨ ਲਓ ਕਿ ਜੋ ਫੋਟੋ ਤੋਂ ਤਾਂ ਇਹੀ ਲੱਗਦਾ ਪਿਆ।
ਅੱਛਾ ਨਹੀਂ। ਦੇਖ ਲਓ ਭਾਜੀ, ਇਹ ਤਾਂ ਬਹੁਤ ਹੀ ਮਤਲਬ
ਆਹ ਦੇਖੋ, ਆਹ ਦੇ ਪਿੱਛੇ ਵੀ
ਬਹੁਤ ਮਾੜੀ ਗੱਲ ਆ ਇਹ, ਆ ਦੇਖੋ ਤਾਂ।
ਹਨਾ ਹਨੂਮਾਨ ਜੀ ਦੀ ਫੋਟੋ ਆ, ਵਿੱਚ ਆ ਰਾਮ ਜੀ ਦੀ, ਸੀਤਾ ਜੀ ਦੀ। ਇਹ ਤਾਂ ਲੋਕ ਆਪਣੇ ਕਰਦੇ ਆ ਮਤਲਬ ਕਿ ਸਤਿਕਾਰ, ਇੰਨਾ ਕੁ ਸਤਿਕਾਰ ਆ।
ਉਹ ਦੇਖ ਲਓ ਕੀ ਆ ਯਾਰ ਆਹ।
ਇਹ ਤਾਂ ਵੈਸੇ ਹੀ ਅਸੀਂ ਤਾਂ ਰੁਕ ਗਏ, ਸਾਨੂੰ ਪਤਾ ਹੀ ਨਹੀਂ ਸੀ ਯਾਰ ਪੈਰਾਂ ਦੇ ਵਿੱਚ। ਆਹ ਦੇਖੋ ਕਿੰਨਾ ਨਾ, ਦੇਖੋ ਆਹ ਦੇਖੋ
ਉੱਦਾਂ ਮੈਂ ਆਪਣੇ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ, ਇਹ ਮੈਗਰੋਵਾਲ ਦੇ ਵਿੱਚ ਆ ਅਸੀਂ, ਪੰਜਾਬ ਦਾ ਹੁਸ਼ਿਆਰਪੁਰ ਜ਼ਿਲ੍ਹਾ ਆ। ਮੈਗਰੋਵਾਲ 'ਚ ਇੱਕ ਖੱਡ ਆ ਪਾਣੀ ਦੀ, ਨੈਚੁਰਲ ਪਾਣੀ ਦੀ ਖੱਡ ਆ। ਇਹ ਹੁਣ ਪਾਣੀ ਇੱਥੇ ਹੈ ਨਹੀਂਗਾ, ਬਹੁਤ ਘੱਟ ਆ ਪਾਣੀ। ਅੱਗੇ ਪਿੱਛੇ ਜਦੋਂ ਦੇਖਾਂਗੇ ਆਪਾਂ, ਬਹੁਤ ਘੱਟ ਪਾਣੀ ਰਹਿ ਗਿਆ। ਇਹ ਖੱਡ ਆਮ ਤੌਰ ਤੇ ਵਗਦੀ ਹੁੰਦੀ ਆ, ਬਰਸਾਤਾਂ 'ਚ ਤਾਂ ਬਹੁਤ ਵਗਣੀ ਇਹ।
ਬਹੁਤ ਵਗਦੀ ਆ ਤੇ ਇਹ ਗੰਦ ਗਾਂਹ ਹੀ ਆਣਾ।
ਪਰ ਇਹ ਗੰਦ ਜਿਹੜਾ ਆ ਦੇਖੋ, ਇਹਨੂੰ ਦੇਖ ਕੇ ਇੰਨੀ ਹੈਰਾਨੀ ਹੋ ਰਹੀ ਨਾ ਸਾਨੂੰ। ਆਹ ਦੇਖੋ ਭਾਜੀ, ਆਹ ਤੁਸੀਂ ਜਿਹੜੀ ਨਾ ਇੱਥੋਂ ਇੱਕਦਮ ਤੁਹਾਡੀ ਨਜ਼ਰ ਪੈ ਗਈ ਹੈ।
ਆਹ ਤਾਂ ਭਾਜੀ ਪੈਰਾਂ 'ਚ ਸੀ, ਹੁਣ ਚਲੋ ਲੈ ਜਾਣਾ ਘਰ ਨੂੰ ਇਹਨੂੰ ਹੁਣ ਹੀ।
ਇਹਨਾਂ ਨੂੰ ਲੈ ਚਲੋ। ਹਾਂ ਬਿਲਕੁਲ ਭਾਜੀ, ਇਹ ਕਿਸੇ
ਤੇ ਮੈਨੂੰ ਉਮੀਦ ਨਹੀਂ ਸੀ ਪਰ ਵੀ ਯਾਰ ਏਦਾਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਏਦਾਂ ਪੈਰਾਂ ਦੇ ਵਿੱਚ ਤੇ
ਹਾਂ ਆਹ ਦੇਖੋ ਇੱਧਰ ਕਿੱਦਾਂ ਕੱਪੜੇ ਸਿੱਟੇ ਆ ਭਾਜੀ। ਇਹ ਕੱਪੜੇ ਸਿੱਟਣ ਦਾ ਕੀ ਮਤਲਬ ਯਾਰ ਇੱਥੇ?
ਪਤਾ ਨਹੀਂ ਯਾਰ ਭਾਜੀ, ਪਰ ਆਹ ਬੇਅਦਬੀ ਦੇਖੋ, ਗ੍ਰੰਥਾਂ ਦੀ ਬੇਅਦਬੀ।
ਹਾਂ ਆਹ ਤਾਂ ਜਿੱਦਾਂ ਆਹ ਨਾਰੀਅਲ ਵੀ ਭਾਜੀ ਸਿੱਟੇ ਆ, ਨਾਰੀਅਲ ਤੇ ਕਿਸੇ ਭੁੱਖੇ ਨੂੰ ਖਾਣ ਨੂੰ ਦਿੱਤੇ ਜਾ ਸਕਦੇ ਆ।
ਚਲੋ ਕੋਈ ਨੀ ਭਾਜੀ, ਭੁੱਖ ਬੜੀ ਲੱਗੀ,
ਭੁੱਖ ਲੱਗੀ ਆ, ਚੱਕੋ ਫੇ ਭਾਜੀ।
ਭੁੱਖ ਲੱਗੀ ਬੜੀ ਆ। ਇੱਥੋਂ ਉਤਰ ਜਾਓ ਭਾਜੀ, ਤੁਸੀਂ ਚੱਕ ਲਓ, ਆਹ ਦੋ ਚੱਕਣੇ ਆ।
ਆਹਾ
ਹਾਂ, ਇੱਕ ਇਹਦੇ ਨਾਲ ਦਾ ਸਿੱਟ ਦੋ ਨਾ ਇੱਕ ਪਹਿਲਾਂ ਉੱਪਰ।
ਕਿੱਥੇ ਉੱਪਰ?
ਹੋਰ ਹੋਰ ਚਲੋ ਦੂਸਰਾ ਵੀ ਸਿੱਟੋ।
ਲਓ ਜੀ, ਆਹ ਲਓ ਦੇਖੋ ਨਾਰੀਅਲ।
ਆ ਗਿਆ, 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 ਰੁਕ ਗਿਆ। ਆ ਜਾਓ। ਦੇਖੋ ਤਾਂ ਘੜੇ, ਚਲੋ ਘੜਿਆਂ ਦੀ ਤਾਂ ਕੋਈ ਗੱਲ ਨਹੀਂ। ਫੋਟੋਆਂ ਭਾਜੀ,
ਆ ਕਾਗਜ਼
ਘੜੇ, ਫੋਟੋਆਂ, ਟੋਪੀਆਂ, ਪੈਸੇ ਕਿੱਥੇ ਆ?
ਪੈਸੇ ਆਹ ਦੇ ਦਾ ਲੈ।
ਪੈਸੇ ਵੀ ਵਿੱਚੇ ਹੀ। ਉਹ ਲੈ, ਇਹ ਤਾਂ ਲੋਕਾਂ ਨੂੰ ਹਜੇ ਪਤਾ ਨਹੀਂ ਲੱਗਾ ਹੋਣਾ ਜਿਹਨਾਂ ਨੂੰ ਜ਼ਰੂਰਤ ਆ।
ਨਹੀਂ, ਜਿਹਨਾਂ ਨੂੰ ਪਤਾ ਹੈ ਉਹ ਧੋ ਕੇ ਸੁਕਾ ਕੇ ਫੇਰ ਵੇਚ ਦਿੰਦੇ ਆ ਲਲੇਰ। ਆ ਤੁਸੀਂ ਇਹ ਗੰਗਾ ਦੇ ਵਿੱਚ ਵੀਡੀਓ ਦੇਖੀਆਂ ਹੋਣੀਆਂ, ਫੜੀ ਜਾਂਦੇ ਆ ਗਾਂਹ ਵੇਚੀ ਜਾਂਦੇ ਆ।
ਹਾਂ ਹਾਂ ਹਾਂ, ਲਲੇਰ ਕਹਿੰਦੇ ਇਹਨਾਂ ਨੂੰ ਭਾਜੀ।
ਆਹੋ,
ਆਪਾਂ ਤਾਂ ਚਲੋ ਨਾਰੀਅਲ ਕਹੀਦੇ, ਸੁੱਕਾ ਨਾਰੀਅਲ।
ਨਾਰੀਅਲ ਹੀ। ਜੇ ਤੁਸੀਂ ਡਿੱਗਣ ਲੱਗੇ,
ਪਹਿਲਾਂ ਪੈਸੇ ਚੱਕੋ ਇੱਥੋਂ, ਆ ਦੇ।
ਜੇ ਤੁਸੀਂ ਡਿੱਗਣ ਲੱਗੇ ਨਾ, ਇਹ ਪੈਸੇ ਨਹੀਂ ਭਾਜੀ।
ਹਾਂ ਚੱਕੋ ਪੈਸੇ ਆ, ਆਹ ਪੈਸੇ ਪਏ ਆ ਉਹਦੇ, ਆ ਦੇ, ਆ ਪਏ ਆ ਦੇ, ਕਿੰਨੇ ਹੀ ਆ ਦੇ, ਆ ਦੇ, ਚੱਕੋ ਚੱਕੋ
ਆਹੋ ਆਹੋ, ਇਹ ਆ ਆਇਆ ਪੈਸੇ ਭਾਜੀ, ਆ ਵਿੱਚੋਂ ਲਲੇਰਾਂ ਦੇ ਬਹੁਤ ਆ।
ਚੱਕੋ, ਆ ਫੜਿਓ।
ਛੱਡ ਜਾ। ਜੇ ਤੁਸੀਂ ਡਿੱਗਣ ਲੱਗੇ ਨਾ, ਮੈਨੂੰ ਦੱਸ ਦਿਓ, ਮੈਂ ਵੀ ਡਿੱਪੂੰਗਾ।
ਹੈ ਵੀ ਹਾਂ, ਉਧਰ ਹੀ ਬਣਾ ਦੇ। ਆ ਗਏ ਬਈ, ਆ ਗਏ। ਲੈ ਕਿਆ ਬਾਤਾਂ ਭਾਜੀ। ਲਓ ਤਾਂ, ਆ ਲਓ ਤਾਂ, ਆ ਲਓ ਤਾਂ ਪੈਸੇ। ਆ ਜਾਓ ਤੋੜੀਏ ਇਹਨੂੰ, ਉਹ ਵੀ ਚੱਕੋ। ਲਓ ਜੀ, ਇੱਥੇ ਤਾਂ ਚੰਗੇ ਭਲੇ ਬੰਦੇ ਦੀ ਦਿਹਾੜੀ ਪੈ ਜਾਵੇ ਐ ਭਾਜੀ।
ਚਲੋ ਗਿਆਨ ਕਰਾਂਗੇ। ਲੈ ਆਹ ਕਿੰਨੇ ਲਲੇਰ ਭਾਜੀ?
ਆ ਲਲੇਰ ਦੱਸੋ, 30 40 ਰੁਪਏ ਦਾ ਹੈ, 50 ਰੁਪਏ ਦਾ?
ਆਹੋ, ਉਹ 1 2 3 4 5 6 7 8 9 10 11 12 13।
ਓਹੋ ਹੋ ਹੋ,
13 ਤਾਂ ਅਸੀਂ ਅੱਖਾਂ ਦੇ ਮੂਹਰੇ ਦੇਖ ਲਏ ਆ।
ਆ ਫੜਿਓ ਇਦਾਂ ਹੀ ਜੇ ਫੜ ਹੁੰਦਾ ਤਾਂ। ਚਲੋ ਦੇਖੋ, ਕਮਾਲ ਦੀ ਗੱਲ ਆ ਭਾਜੀ, ਕਮਾਲ ਦੀ। ਇੱਥੋਂ ਚੰਗਾ ਭਲਾ ਕੋਈ ਬੰਦਾ ਜੇ ਭੁੱਖਾ ਕਿੱਦਾਂ ਮਰ ਸਕਦਾ, ਪਹਿਲਾਂ ਦੱਸੋ ਭਾਜੀ। ਕੋਈ ਬੰਦਾ ਭੁੱਖਾ ਨਹੀਂ ਮਰ ਸਕਦਾ। ਜਿਹੜਾ ਪੰਜਾਬ ਦਾ ਇਲਾਕਾ ਜਿੱਥੇ ਪਾਣੀ ਦੇ ਵਿੱਚ ਨਾਰੀਅਲ, ਪੈਸੇ, ਕਈ ਕੁਝ ਸਿੱਟਿਆ ਆ, ਠੀਕ ਹੈ, ਇਕੱਠੇ ਕਰੋ ਇੱਥੋਂ ਆ ਕੇ। 50 ਰੁਪਏ ਦਾ ਨਾਰੀਅਲ ਹੁੰਦਾ ਇਹ।
ਨਹੀਂ ਸੱਚੀ ਦੱਸਾਂ ਭਾਜੀ, ਭੁੱਖ ਬਹੁਤ ਲੱਗੀ ਹੋਆ।
ਭੁੱਖ ਬਹੁਤ ਲੱਗੀ ਪਹਿਲਾਂ, ਚਲੋ ਚਲੀਏ, ਆ ਜਾਓ ਆ ਜਾਓ ਆ ਜਾਓ ਆ ਜਾਓ।
ਸੱਚੀ ਗੱਲ ਆ। ਨਹੀਂ ਨਹੀਂ, ਮੈਂ ਉਹ ਗੱਲ ਕਰਦਾ ਵੀ ਭੁੱਖ ਬਹੁਤ ਲੱਗੀ ਹੋਆ ਬਈ।
ਆਹੋ ਹਾਂ
ਮੂਹਰੇ ਲਲੇਰ ਦਿਸ ਗਿਆ, ਫਿਰ ਬਦੋ ਬਦੀ ਰੁਕਣਾ ਪੈ ਗਿਆ। ਹੁਣੇ ਹੀ ਦੇ ਦੇ ਸੀ, ਕੇਲਿਆਂ ਕੁੱਲਿਆਂ ਵਾਲਾ ਲੱਭਾ ਕੋਈ ਨਹੀਂ।
ਹਾਂ
ਰੱਬ ਕਹਿੰਦਾ ਬਈ, ਜਿੱਦਾਂ ਰੱਬ ਨਹੀਂ, ਲੋਕ ਕਹਿੰਦੇ ਨਾ, ਕਹਾਵਤ ਆ ਵੀ ਰੱਬ ਨੇ ਦਿੱਤੀਆਂ ਗਾਜਰਾਂ, ਵਿੱਚੇ ਰੰਬਾ ਰੱਖ।
ਹਾਂ,
ਇਹ ਉਹ ਆ, ਇਹ ਗਾਜਰਾਂ ਵੀ ਦੇਤੀਆਂ ਤੇ ਹੁਣ ਰੰਬਾ ਵੀ ਵਿੱਚੇ ਹੀ ਦੇਤਾ।
ਬਸ ਇਦਾਂ ਹੀ ਹੋਇਆ। ਹਾਂ ਬਿਲਕੁਲ ਬਿਲਕੁਲ ਭਾਜੀ।
ਚਲੋ ਭੰਨ ਕੇ ਖਾਂਦੇ ਆ।
ਚਲੋ ਆ ਜਾਓ ਆ ਜਾਓ, ਆਓ ਚਲੀਏ, ਲਿਆਓ ਇਹਨੂੰ ਕੱਚ ਪਾਈਏ ਹੁਣ ਇਹਨੂੰ।
ਕਿਹਨੂੰ? ਲਲੇਰਾਂ ਨੂੰ ਪਿੱਛੇ ਫੜ ਲੈਣੇ ਹੱਥ 'ਚ, ਹੱਥ 'ਚ ਫੜ ਲੈਣੇ ਬਸ।
ਹਾਂ ਹੈਂ, ਜਿੱਥੇ ਭਾਜੀ ਸਾਨੂੰ ਇੰਨਾ ਕੁਛ ਲੱਭ ਪਿਆ, ਲਿਫਾਫਾ ਵੀ ਪਿਆ ਲੱਭ ਪਿਆ ਨਾ ਐ ਬਈ।
ਲਿਫਾਫੇ ਤਾਂ ਬਹੁਤ ਆ, ਪਰ ਯਾਰ ਇਹ ਧਾਰਮਿਕ ਗ੍ਰੰਥਾਂ ਦੀ ਇਹ ਬੇਅਦਬੀ ਨਹੀਂ ਤਾਂ ਹੋਰ ਕੀ ਆ।
ਭਾਜੀ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ ਇਹ।
ਆ ਹੁਣ ਪਾ ਲੈਂਦੇ ਆ।
ਦੇਖੋ ਭਾਜੀ, ਹਵਾ ਆ ਗਈ ਆ ਉਹਦੇ, ਹਨੇਰੀ।
ਹਵਾ ਹਵਾਈ।
ਵਾਹ, ਕਿਆ ਮੌਸਮ ਆ! ਇਦਾਂ ਲੱਗਦਾ ਭਾਜੀ ਬਰਸਾਤਾਂ ਦਾ ਮੌਸਮ ਚਾਲੂ ਹੋ ਗਿਆ ਹੈ।
ਭਾਜੀ, ਜੰਨਤ।
ਜੂਨ ਜੁਲਾਈ ਦਾ ਜਿਹੜਾ ਆਪਣਾ ਕੀ ਕਹਿੰਦੇ ਹੁੰਦੇ ਆ ਭਾਜੀ?
ਸਵਰਗ। ਹੈ।
ਮੌਨਸੂਨ ਆ ਗਈਆਂ ਲੱਗਦੀਆਂ ਹਨਾ ਮਈ ਦੇ ਸ਼ੁਰੂਆਤ 'ਚ ਹੀ।
ਮੌਨਸੂਨ ਆਓ। ਲਿਆਓ। ਇਹਦੇ ਉੱਤੇ ਰੱਖੋ ਭਾਜੀ।
ਦੇਖੋ ਨਜ਼ਾਰਾ। ਆਏ ਹਾਏ ਹਾਏ ਹਾਏ।
ਆਹ ਦੇ ਵਿੱਚ ਇਹਦੇ ਵੀ ਪੈਸੇ ਆ।
ਅੱਛਾ, ਇਹਦੇ ਚ ਵੀ ਪੈਸੇ ਆਹੋ, ਵਿੱਚੇ ਅੜਾਇਓ ਓਏ ਭਾਈ।
ਆ ਦੋ ਇੱਥੇ। ਚਲੋ।
ਲੈ ਤਾਂ ਆ ਦੇਖੋ ਤਾਂ ਪੈਸੇ ਪੈਸੇ।
ਪੈਸੇ ਵੀ ਮਿਲ ਗਏ, ਭੋਜਨ ਵੀ ਮਿਲ ਗਿਆ।
ਆ ਜਾਓ, ਚਲੋ ਠੀਕ ਆ ਜੀ।
ਇੱਥੇ ਤਾਂ ਇੰਨੇ ਨਾਰੀਅਲ, ਭਾਵੇਂ ਨਾਰੀਅਲ ਦਾ ਤੇਲ ਕਢਾ ਲਓ।
ਬਿਲਕੁਲ। ਚਲੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਰਿਕੁਐਸਟ ਕਰਦਾ ਆ, ਪਲੀਜ਼ ਇਹ ਕੰਮ ਨਾ ਕਰਿਆ ਕਰੋ, ਠੀਕ ਹੈ? ਤੁਹਾਨੂੰ ਰਿਕੁਐਸਟ ਆ, ਗੰਦ ਨਾ ਪਾਓ, ਆਪਣਾ ਪੰਜਾਬ ਨਾ ਖਰਾਬ ਕਰੋ। ਖਾਸ ਕਰਕੇ ਜੋ ਨਦੀਆਂ ਨਾਲੇ ਆ, ਨੈਚੁਰਲ ਸੋਰਸਸ ਆਫ ਵਾਟਰ ਆ, ਉਹ ਨਾ ਖਰਾਬ ਕਰੋ। ਪਲੀਜ਼ ਰਿਕੁਐਸਟ ਆ। ਐਦਾਂ ਰੱਬ ਨਹੀਂ ਮਿਲਦਾ ਹੁੰਦਾ ਕਦੀ ਵੀ, ਜੇ ਤੁਸੀਂ ਇਦਾਂ ਰੱਬ ਚਾਹੁੰਦੇ ਆ ਤਾਂ। ਚਲੋ ਠੀਕ ਆ ਜੀ, ਧੰਨਵਾਦ ਬਹੁਤ ਬਹੁਤ ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਲਈ। ਨੈਕਸਟ ਵਲੌਗ ਵਿੱਚ ਮਿਲਾਂਗੇ ਜੀ, ਬਾਏ।